ਮਾਲੇਰਕੋਟਲਾ ਜੇਲ੍ਹ 'ਚ ਯੁੱਧ ਨਸ਼ਿਆਂ ਵਿਰੁੱਧ ਚੱਲ ਰਹੀ ਮੁਹਿੰਮ ਤਹਿਤ ਕੀਤੀ ਗਈ ਚੈਕਿੰਗ, ਕੋਈ ਵੀ ਗੈਰ ਕਾਨੂੰਨੀ ਸਮਾਨ ਨਾ ਮਿਲਣ ਤੇ ਪ੍ਰਸ਼ਾਸਨ ਨੇ ਲਿਆ ਰਾਹਤ ਦਾ ਸਾਹ। ਪੰਜਾਬ ਸਰਕਾਰ ਵੱਲੋਂ ਮੁਲਕ ਨੂੰ ਨਸ਼ਾ ਮੁਕਤ ਬਣਾਉਣ ਲਈ ਸ਼ੁਰੂ ਕੀਤੀ ਗਈ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਮਲੇਰਕੋਟਲਾ ਜੇਲ੍ਹ ਵਿੱਚ ਵਿਸ਼ੇਸ਼ ਤੌਰ ਤੇ ਚੈਕਿੰਗ ਮੁਹਿੰਮ ਚਲਾਈ ਗਈ। ਇਹ ਕਾਰਵਾਈ ਜੇਲ੍ਹ ਪ੍ਰਬੰਧਕਾਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਕੀਤੀ ਗਈ, ਜਿਸ ਦੌਰਾਨ ਜੇਲ੍ਹ ਦੀ ਹਰ ਇੱਕ ਬੈਰਕ, ਕਮਰਾ, ਸਨਾਨਗਰ ਅਤੇ ਹੋਰ ਸਥਾਨਾਂ ਦੀ ਪੂਰੀ ਤਰ੍ਹਾਂ ਜਾਂਚ ਕੀਤੀ ਗਈ। ਇਸ ਸੁਰੱਖਿਆ ਜਾਂਚ ਵਿੱਚ ਜੇਲ੍ਹ ਅਧਿਕਾਰੀ, ਪੁਲਿਸ ਅਤੇ ਵਿਸ਼ੇਸ਼ ਟਾਸਕ ਫੋਰਸ ਨੇ ਸਾਂਝੇ ਤੌਰ ਤੇ ਭਾਗ ਲਿਆ। ਜੇਲ੍ਹ ਅਧਿਕਾਰੀ ਨੇ ਦੱਸਿਆ ਕਿ ਜਾਂਚ ਦੌਰਾਨ ਕਿਸੇ ਵੀ ਕਿਸਮ ਦਾ ਨਸ਼ੀਲਾ ਪਦਾਰਥ ਜਾਂ ਗੈਰ ਕਾਨੂੰਨੀ ਸਮਾਨ ਜਿਵੇਂ ਕਿ ਮੋਬਾਈਲ, ਚਾਕੂ, ਨਸ਼ੇ ਦੀਆਂ ਗੋਲੀਆਂ ਆਦਿ ਬਰਾਮਦ ਨਹੀਂ ਹੋਈਆਂ। ਪੰਜਾਬ ਸਰਕਾਰ ਦੀ ਇਹ ਕੋਸ਼ਿਸ਼ ਹੈ ਕਿ ਸਿਰਫ ਬਾਹਰ ਹੀ ਨਹੀਂ, ਸਗੋਂ ਜੇਲ੍ਹਾਂ ਵਿੱਚੋਂ ਵੀ ਨਸ਼ਿਆਂ ਦੀ ਜੜ੍ਹ ਨੂੰ ਸਮਾਪਤ ਕੀਤਾ ਜਾਵੇ। ਇਸ ਲਈ ਰੋਜ਼ਾਨਾ ਅਚਾਨਕ ਚੈਕਿੰਗਾਂ, ਨਵੀਂ ਤਕਨੀਕ ਦੀ ਵਰਤੋਂ ਅਤੇ ਸਖਤ ਨਿਗਰਾਨੀ ਕੀਤੀ ਜਾ ਰਹੀ ਹੈ। ਮਲੇਰਕੋਟਲਾ ਜੇਲ੍ਹ ਦੀ ਸਾਫ਼ ਸੁਥਰੀ ਜਾਂਚ ਨੇ ਇਹ ਸਾਬਤ ਕੀਤਾ ਹੈ ਕਿ ਪ੍ਰਬੰਧਨ ਆਪਣਾ ਕੰਮ ਇਮਾਨਦਾਰੀ ਨਾਲ ਕਰ ਰਿਹਾ ਹੈ। ਡਿਪਟੀ ਕਮਿਸ਼ਨਰ ਅਤੇ ਸੁਪਰਿੰਟੈਂਡੈਂਟ ਆਫ ਪੁਲਿਸ ਨੇ ਇਸ ਚੈਕਿੰਗ ਨੂੰ ਲੈ ਕੇ ਕਿਹਾ ਕਿ ਇਹ ਮੁਹਿੰਮ ਲਗਾਤਾਰ ਚੱਲਦੀ ਰਹੇਗੀ। ਉਹਨਾਂ ਕਿਹਾ ਕਿ ਜੇਲ੍ਹਾਂ ਵਿੱਚ ਨਸ਼ਾ ਜਾਂ ਹੋਰ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਸਹਿਣ ਨਹੀਂ ਕੀਤਾ ਜਾਵੇਗਾ। ਜੇਕਰ ਕਿਸੇ ਵੀ ਕਰਮਚਾਰੀ ਦੀ ਸ਼ਮੂਲੀਅਤ ਪਾਈ ਗਈ ਤਾਂ ਉਸ ਤੇ ਵੀ ਸਖਤ ਕਾਰਵਾਈ ਹੋਏਗੀ। ਜਨਤਕ ਪੱਧਰ ਤੇ ਵੀ ਲੋਕਾਂ ਨੇ ਸਰਕਾਰ ਦੀ ਇਸ ਮੁਹਿੰਮ ਨੂੰ ਸਰਾਹਣਯੋਗ ਦੱਸਿਆ ਹੈ ਅਤੇ ਉਮੀਦ ਜਤਾਈ ਹੈ ਕਿ ਐਸੀਆਂ ਮੁਹਿੰਮਾਂ ਰਾਹੀਂ ਨਸ਼ਿਆਂ ਨਾਲ ਲੜਨ ਵਾਲੀ ਜੰਗ ਜਿੱਤੀ ਜਾ ਸਕਦੀ ਹੈ। ਮਲੇਰਕੋਟਲਾ ਜੇਲ੍ਹ ਵਿੱਚ ਗੈਰਕਾਨੂੰਨੀ ਨਸ਼ਿਆਂ ਦੇ ਸੰਦ ਨਾ ਮਿਲਣ ਕਾਰਨ ਇਲਾਕੇ ਵਿੱਚ ਸਰਕਾਰ ਅਤੇ ਪ੍ਰਸ਼ਾਸਨ ਦੀ ਨੀਤੀ ਤੇ ਭਰੋਸਾ ਹੋਰ ਵਧਿਆ ਹੈ। ਇਹ ਮੁਹਿੰਮ ਹੋਰ ਜ਼ਿਲ੍ਹਿਆਂ ਵਿੱਚ ਵੀ ਜਾਰੀ ਰਹੇਗੀ ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਰਾਜ ਬਣਾਇਆ ਜਾ ਸਕੇ। ਆਓ ਦੇਖਦੇ ਹਾਂ ਮੌਕੇ ਦੀ ਰਿਪੋਰਟ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਜੋ ਤੁਸੀਂ ਸਾਡੇ ਨਾਲ ਹਮੇਸ਼ਾ ਲਈ ਜੁੜੇ ਰਹੋ।
ਅੱਜ ਇਹ ਜਿਹੜੀ ਕਾਸੋ ਆਪਰੇਸ਼ਨ ਸੀਗਾ ਸਾਡਾ ਜੇਲ੍ਹ ਦਾ ਸੀਗਾ, ਸਾਡੇ ਆਈਜੀ ਸ਼੍ਰੀ ਬਲਜੋਤ ਰਾਠੌਰ ਜੀ ਆਈਜੀਪੀ ਨੇ, ਉਹ ਉਹਨਾਂ ਦੀ ਸੁਪਰਵਿਜ਼ਨ ਸੀ ਤੇ ਅੱਜ ਅਸੀਂ ਸੱਤਰ ਬੰਦੇ ਐਸਪੀਡੀ, ਡੀਐਸਪੀ ਦੋ, ਬਾਕੀ ਫੋਰਸ ਨਾਲ ਅੱਜ ਚੈਕਿੰਗ ਕਰਾਈ ਜੇਲ੍ਹ ਦੀ ਤੇ ਪੂਰਾ ਸਰਚ ਕੀਤਾ ਗਿਆ ਚੰਗੀ ਤਰ੍ਹਾਂ ਤੇ ਹਜੇ ਤੱਕ ਕੋਈ ਇਦਾਂ ਦੀ ਚੀਜ਼ ਨਹੀਂ ਮਿਲੀ, ਕੋਈ ਇਦਾਂ ਦੇ ਫੋਨ ਨਹੀਂ ਮਿਲੇ ਜਾਂ ਕੋਈ ਨਸ਼ੇ ਨਸ਼ੀਲੇ ਪਦਾਰਥ ਨਹੀਂ ਮਿਲਿਆ। ਇਹ ਜਿਹੜਾ ਸਾਡਾ ਪ੍ਰੋਗਰਾਮ ਹੈ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਉੱਪਰੋਂ ਆਉਂਦਾ, ਜਿਹਦੇ ਵਿੱਚ ਡਿਸਟ੍ਰਿਕਟ ਨੂੰ ਡੇ ਅਲਾਟ ਹੁੰਦੇ ਆ, ਖਾਸ ਆਪਰੇਸ਼ਨਸ ਹੁੰਦੇ ਆ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਇਹ ਵੀ ਇੱਕ ਪਾਰਟ ਹੈ ਵੀ ਇੱਥੇ ਕੋਈ ਚੀਜ਼ਾਂ, ਕੋਈ ਨਸ਼ੇ ਵਾਲੀਆਂ ਚੀਜ਼ਾਂ, ਉਹਦੇ ਤੇ ਧਿਆਨ ਰੱਖਿਆ ਜਾਵੇ। ਅੱਜ ਇਹ ਜਿਹੜੀ ਕਾਸੋ ਆਪਰੇਸ਼ਨ ਸੀਗਾ ਸਾਡਾ ਜੇਲ੍ਹ ਦਾ ਸੀਗਾ, ਸਾਡੇ ਆਈਜੀ ਸ਼੍ਰੀ ਬਲਜੋਤ ਰਾਠੌਰ ਜੀ ਆਈਜੀਪੀ ਨੇ, ਉਹ ਉਹਨਾਂ ਦੀ ਸੁਪਰਵਿਜ਼ਨ ਸੀ ਤੇ ਅੱਜ ਅਸੀਂ ਸੱਤਰ ਬੰਦੇ ਐਸਪੀਡੀ, ਡੀਐਸਪੀ ਦੋ, ਬਾਕੀ ਫੋਰਸ ਨਾਲ ਅੱਜ ਚੈਕਿੰਗ ਕਰਾਈ ਜੇਲ੍ਹ ਦੀ ਤੇ ਪੂਰਾ ਸਰਚ ਕੀਤਾ ਗਿਆ ਚੰਗੀ ਤਰ੍ਹਾਂ ਤੇ ਹਜੇ ਤੱਕ ਕੋਈ ਇਦਾਂ ਦੀ ਚੀਜ਼ ਨਹੀਂ ਮਿਲੀ, ਕੋਈ ਇਦਾਂ ਦੇ ਫੋਨ ਨਹੀਂ ਮਿਲੇ ਜਾਂ ਕੋਈ ਨਸ਼ੇ ਨਸ਼ੀਲੇ ਪਦਾਰਥ ਨਹੀਂ ਮਿਲਿਆ। ਇਹ ਜਿਹੜਾ ਸਾਡਾ ਪ੍ਰੋਗਰਾਮ ਹੈ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਉੱਪਰੋਂ ਆਉਂਦਾ, ਜਿਹਦੇ ਵਿੱਚ ਡਿਸਟ੍ਰਿਕਟ ਨੂੰ ਡੇ ਅਲਾਟ ਹੁੰਦੇ ਆ, ਕਾਸੋ ਆਪਰੇਸ਼ਨ ਹੁੰਦੇ ਆ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਇਹ ਵੀ ਇੱਕ ਪਾਰਟ ਹੈ ਵੀ ਇੱਥੇ ਕੋਈ ਚੀਜ਼ਾਂ, ਕੋਈ ਨਸ਼ੇ ਵਾਲੀਆਂ ਚੀਜ਼ਾਂ, ਉਹਦੇ ਤੇ ਧਿਆਨ ਰੱਖਿਆ ਜਾਵੇ। ਠੀਕ ਹੈ।